ਕਿੰਨੇ ਦੀ ਬਣੂਗੀ, ਕਿੰਨੇ ਮੰਨ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਘੋਲੀਆ ਛੋਟਾ, ਜ਼ਿਲ੍ਹਾ ਪੈਂਦਾ ਮੋਗਾ, ਤਹਿਸੀਲ ਇਹਨੂੰ ਪੈਂਦੀ ਆ ਨਿਹਾਲ ਸਿੰਘ ਵਾਲਾ। ਤੇ ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਬਾਹਲਾ ਹੀ ਨਰਮ ਜਿਹਾ ਬੰਦਾ ਜੱਗਾ ਘੋਲੀਆ, ਤੁਸੀਂ ਸਾਰੇ ਜਾਣਦੇ ਹੀ ਆ, ਨਰਮ ਜਿਹਾ ਬੰਦਾ। ਇੱਕ ਤਾਜੀ ਸੂਈ ਸਵਾਈ ਸੋਹਣੀ ਜਰਸੀ ਵੈੜ ਵੀਰ ਦੀ ਸੇਲ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਬੂਥੀ ਬਾਥੀ ਵੀ ਸੋਹਣੀ ਆ, ਬਾਕੀ ਹੈ ਸੂਈ ਸਵਾਈ ਆ, ਭਾਵੇਂ ਅਗਲਾ ਦੋ ਟਾਈਮ ਚੋ ਕੇ ਲੈ ਜੇ। ਥਣ ਭਾਂਡੇ ਦੀ ਵੀ ਸਾਫ ਸੁਥਰੀ ਆ, ਗੁਲਾਬੀ ਥਣ, ਹੱਥ ਦੀ ਚੁਆਈ ਵਾਲਾ, ਤੇ ਮੁੱਲ ਵੀ ਨਿੱਕਾ ਜਿਹਾ ਹੀ ਹੋਣਾ, ਤੁਸੀਂ ਸੋਣੀ ਲੈਣਾ। ਬਾਈ ਨੇ ਮੈਨੂੰ ਦੱਸਤਾ ਕਿ ਹਿੰਮਤ ਆਪਾਂ ਇੰਨੇ ਦੀ ਦੇ ਦੇਣੀ ਆ, ਤੇ ਉਸ ਹਿਸਾਬ ਨਾਲ ਜਾਇਜ਼ ਮੁੱਲ ਆ, ਤੁਸੀਂ ਸੋਣੀ ਲੈਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਕਿੰਨਵਾਂ ਸੂਆ ਜੱਗੇ?
ਬਾਈ ਦੂਜੇ ਸੂਏ ਸੂਈ ਆ ਵੈੜ।
ਮੂੰਹ ਬਲਾ ਸੋਹਣਾ ਨਾ ਇਹਦਾ।
ਹਾਂ, ਮੂੰਹ ਬਹੁਤ ਸੋਹਣਾ ਬਾਈ ਵੱਛੀ ਦਾ। ਇਹਨੂੰ ਹਫਤਾ ਸੂਈ ਨੂੰ ਹੋ ਗਿਆ, ਦੁੱਧ ਅੱਠ ਕਿਲੋ ਦਾ ਚੋ ਕੇ ਲੈ ਜਾਣਾ, ਭਾਂਡੇ 'ਚ ਪਾ ਕੇ ਲੈ ਜਾਣਾ, ਤਿਆਰ ਆ। ਜਿਹਦੇ ਲਈ ਦੁੱਧ ਤੇਰਾਂ ਚੌਦਾਂ ਕਿਲੋ ਕਹਿੰਦੇ ਇਹੀ ਪੀਤਾ ਇਹਦਾ।
ਠੀਕ ਹੈ।
ਠੀਕ ਆ, ਤੇ ਆਪਣਾ ਮਾਲ ਗਾਉਂ ਲਿਆ ਲਿਆ ਵਾ ਹੁੰਦਾ, ਤੇ ਅਗਲਾ ਵੀਰ ਭਰਾ ਜਿੰਨਾ ਮਰਜ਼ੀ ਮੰਨ ਕੇ ਲੈ ਲਵੇ।
ਹੂੰ ਮਗਰ ਕੀ?
ਮਗਰ ਬੱਚਾ ਇਹਦੇ ਬਾਈ।
ਕੱਢ ਬਾਹਰ ਨੂੰ। ਦੋਸਤੋ, ਇਹ ਬੰਦਾ ਨਰਮ ਜਿਹਾ, ਸਿੱਧਾ ਹੀ ਕਹਿ ਜਾਂਦਾ ਕਿ ਆਪਣਾ ਪਸ਼ੂ ਖਰੀਦਿਆ ਵਾ, ਅਗਲੇ ਨੇ ਆਪਾਂ ਨੂੰ ਇੰਨਾ ਦੁੱਧ ਦੱਸਿਆ, ਜਿਹਦੇ ਪਸੰਦ ਆਊਗੀ ਅਗਲਾ ਆਪਦੀ ਸਮਝ ਨਾਲ ਲੈ ਲੇ। ਅੱਠ ਕਿਲੋ ਦੁੱਧ ਆ ਬਾਈ ਕਹਿੰਦਾ, ਜਿਹੜਾ ਤੁਸੀਂ ਚੋ ਲੈਣਾ, ਭਾਂਡੇ 'ਚ ਮਿਲ ਲੈਣਾ। ਇੱਕ ਗੱਲੋਂ ਇਹ ਬੰਦੇ ਦੀ ਸਿਫਤ ਹੈ, ਜੇ ਦੋ ਕਿਲੋ ਦੁੱਧ ਹੋਊ ਤਾਂ ਜੱਗਾ ਦੋ ਕਿਲੋ ਹੀ ਦੱਸੂ, ਕੰਡੇ ਤੇ ਜੋਖ ਲਿਓ, ਭਾਵੇਂ ਕਿਲੋ ਤੜਕੇ ਕਿਲੋ ਆਥਣੇ। ਤੇ ਜੇ ਵੀਹ ਕਿਲੋ ਹੋਊ ਤਾਂ ਜੱਗਾ ਵੀਹ ਕਿਲੋ ਦੱਸੂਗਾ। ਦਸ ਦਸ ਕਿਲੋ ਦੁੱਧ ਤੜਕੇ ਆਥਣੇ ਜੋਖ ਲਓ। ਯਾਨੀ ਕਿ ਕਹਿਣ ਦਾ ਮਤਲਬ ਮੇਰਾ ਇਹ ਹੈ, ਅੱਠ ਕਿਲੋ ਦੱਸਿਆ ਅੱਠ ਹੀ ਨਿਕਲੂਗਾ। ਕੋਈ ਭੈਣ ਭਰਾ ਸੱਤ ਜਾਂ ਛੇ ਨਾ ਮੰਨ ਕੇ ਆਵੇ। ਕਈ ਭੈਣ ਭਰਾ ਹੁੰਦੇ ਆ ਕਿ ਜਿੰਨਾ ਦੁੱਧ ਦੱਸਿਆ ਉਦੋਂ ਦੋ ਕਿਲੋ ਘੱਟ ਮੰਨ ਲੈਂਦੇ ਆ। ਕਈ ਝੂਠ ਮਾਰਦੇ ਵੀ ਇਹ ਤੇ ਮੰਨ ਲੈਣਾ ਵੀ ਚਾਹੀਦਾ, ਪਰ ਜੱਗਾ ਝੂਠ ਝਾਠ ਨਹੀਂ ਮਾਰਦੇ ਤੇ ਝੂਠ ਦੇ ਨੇੜ ਦੀ ਨਹੀਂ ਲੰਘਦਾ। ਚਾਰ ਕਿਲੋ ਤੜਕੇ ਕੰਡੇ ਤੇ ਜੋਖ ਲਓ, ਚਾਰ ਕਿਲੋ ਆਥਣੇ ਕੰਡੇ ਤੇ ਜੋਖ ਲਿਓ, ਹੋਊ ਮੱਝਾਂ ਵਰਗਾ। ਤਾਜੀ ਸੂਈ ਸਵਾਈ ਜਰਸੀ ਹੈ, ਤੇਰਾਂ ਚੌਦਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ। ਸਾਢੇ ਬਾਰਾਂ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਸਾਰਾ ਦੇਣੀ ਪਿਆ। ਲੇਬ ਤੇ ਬਰੀਕ ਬਰੀਕ ਨਾੜਾਂ ਜੀਆਂ ਵੀ ਬਹੁਤ ਹੈ। ਦੂਜਾ ਸੂਆ, ਤਾਜੀ ਸੂਈ ਸਵਾਈ ਜਰਸੀ, ਕਿੰਨੇ ਦੀ ਜੱਗੇ?
ਬਾਈ ਅਠੱਤੀ ਹਜ਼ਾਰ ਦੀ ਵੈੜ ਦੇ ਦਾਂਗੇ ਇਹ ਆਪਾਂ।
ਅਠੱਤੀ ਦੀ?
ਹਾਂ, ਜਮਾਂ ਜਾਇਜ਼ ਮੁੱਲ ਆ, ਅਠੱਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਹੈ, ਜਮਾ।
ਹਾਂ, ਬਾਕੀ ਹਜੇ ਸਾਰਾ ਦਿਨ ਪਿਆ ਬਾਈ ਹਜੇ ਸ਼ਾਮ ਦੀ ਚਵਾਈ 'ਚ।
ਹਾਂ, ਜੱਗਾ ਕਹਿੰਦਾ ਜਮਾ ਜਾਇਜ਼ ਮੁੱਲ ਅਠੱਤੀ ਹਜ਼ਾਰ ਦੀ ਦੇ ਦੇਣੀ ਆ, ਦੋ ਘੱਟ ਚਾਲੀ ਦੀ, ਸੈਂਤੀ ਅਠੱਤੀ ਹਜ਼ਾਰ ਦੀ ਤਾਜੀ ਸੂਈ ਜਰਸੀ ਦੇਣੀ ਵੀ ਕਿਹਨੇ ਆ ਯਾਰ।
ਹਾਂ,
ਦੁੱਧ ਵੀ ਅੱਠ ਕਿਲੋ ਆ, ਹਜੇ ਤਾਂ ਤਾਜੀ ਸੂਈ ਆ। ਸਹੀ ਮਨੇ ਬਾਹਰ ਤੇਰੀ ਦਿਨੀ ਪਸ਼ੂ ਜਾ ਕੇ ਕਣਕ ਕੁਣ ਚੱਲ ਕੇ ਜਿੱਦਣ ਗੰਦ ਪੈਲ ਸੱਟ ਕੇ ਮੈਲੇ ਤੋਂ ਸਾਫ਼ ਹੋ ਜਾਂਦਾ, ਫੇਰ ਦੁੱਧ ਤੇ ਆਉਂਦਾ।
ਬਾਕੀ ਜੇਰ ਦੀ ਵੀਡੀਓ ਆਪਣੇ ਕੋਲੇ ਬਾਈ ਪਈ ਹੈ ਇਹਦੀ, ਬੇਫਿਕਰ ਹੋ ਕੇ ਬੰਦਾ ਆਵੇ।
ਠੀਕ ਆ, ਜੇਰ ਦੀ ਵੀਡੀਓ ਬਾਈ ਕਹਿੰਦਾ ਆਪਣੇ ਕੋਲੇ ਹੈਗੀ ਆ, ਅਗਲਾ ਬੇਫਿਕਰ ਹੋ ਕੇ ਆ ਜੇ। ਜਮਾਂ ਜਾਇਜ਼ ਭਾ ਅਠੱਤੀ ਦੀ ਦੇ ਦੇਣੀ ਆ, ਛੋੜ ਵਿੱਚੋਂ ਕਰ ਦੂ ਬਾਈ, ਕੋਈ ਚੱਕਰ ਨਹੀਂ। ਮੁੱਲ ਤਾਂ ਜਾਇਜ਼ ਹੀ ਆ, ਪਰ ਫੇਰ ਵੀ ਛੋੜ ਕਰ ਦੂ ਵਿੱਚੋਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।